ਫੜਿਆ ਹੈਗਾ, ਇਹ ਜਿਹੜੀ ਤੁਸੀਂ ਗੱਡੀ ਫੜੀ ਹੈ, ਇਹਦੇ ਵਿੱਚ ਕੀ ਕੀ ਸਮਾਨ ਹੈਗਾ?
ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ ਦੇਸੀ ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਇੱਕ ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ। ਇਹ ਹਾਂਜੀ, ਇਹ ਸੀਗੇ।
ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ 20-20 ਰੁਪਏ ਦੇ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ?
ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ?
ਕਿੰਨਾ ਮਾਲ ਆ?
ਇਹ 1100 ਲੀਟਰ ਜਿਹੜਾ ਹੈ ਜੀ ਦੇਸੀ ਘਿਓ ਹੈ ਜੀ।
ਮਾੜਾ ਉੱਪਰ ਵੇਖੀ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ 720 ਲੀਟਰ ਹੈ ਜੀ। ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ, ਉਹ ਲਗਭਗ 560 ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ 2500-2600 ਹੋ ਗਿਆ ਜੀ, 2500-2600 ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਂ ਤੇ ਡੁਪਲੀਕੇਸੀ ਹੈਗੀ ਸੀਗੀ,
35 ਕੁਇੰਟਲ।
ਹਾਂਜੀ।
ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂ, ਉਹਦੇ ਅਸੀਂ ਟੋਟਲ 7 ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ 6 ਸੈਂਪਲਸ ਅਨਸੇਫ ਆਏ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕਰ ਰਹੇ ਹੋ?
ਦੇਖੋ, ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ।
ਰਹੇ ਹੋ?
ਉਹਨਾਂ ਦੇ CGM court ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਮਾਨਯੋਗ ਆਪਣੇ CGM ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਹ ਫਰਮ ਨੂੰ
ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ ਵਿੱਚ ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ, ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ। ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।
Thank you sir. ਫੜਿਆ ਹੈਗਾ, ਇਹ ਜਿਹੜੀ ਤੁਸੀਂ ਗੱਡੀ ਫੜੀ ਹੈ, ਇਹਦੇ ਵਿੱਚ ਕੀ ਕੀ ਸਮਾਨ ਹੈਗਾ?
ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ ਦੇਸੀ ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਇੱਕ ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ। ਇਹ ਹਾਂਜੀ, ਇਹ ਸੀਗੇ।
ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ 20-20 ਰੁਪਏ ਦੇ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ, ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ? ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ? ਕਿੰਨਾ ਮਾਲ ਆ?
ਇਹ 1100 ਲੀਟਰ ਜਿਹੜਾ ਹੈ ਜੀ ਦੇਸੀ ਘਿਓ ਹੈ ਜੀ।
ਮਾੜਾ ਉੱਪਰ ਵੇਖ ਕੇ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ 720 ਲੀਟਰ ਹੈ ਜੀ। ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ, ਉਹ ਲਗਭਗ 560 ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ 2500-2600 ਹੋ ਗਿਆ ਜੀ, 2500-2600 ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ
ਹਾਂਜੀ।
35 ਕੁਇੰਟਲ।
ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ, ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂਜੀ। ਹਾਂ, ਉਹਦੇ ਅਸੀਂ ਟੋਟਲ 7 ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ 6 ਸੈਂਪਲਸ ਅਨਸੇਫ ਆਏ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕਰ ਰਹੇ ਹੋ?
ਦੇਖੋ, ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ।
ਰਹੇ ਹੋ?
ਉਹਨਾਂ ਦੇ CGM court ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਮਾਨਯੋਗ ਆਪਣੇ CGM ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਸ ਫਰਮ ਨੂੰ
ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ ਵਿੱਚ ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ, ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ। ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।
Thank you.